ਕਥਾ ਕਹਿਰ ਨਾ ਬਣ ਜਾਈ ਜਿਨ੍ਹਾਂ ਦਾ ਨਿਤਨਮ ਅੱਗੇ ਇਸ ਤੋਂ ਜ਼ਿਆਦਾ ਹੈ ਕਿਤੇ ਥੱਲੇ ਨਾ ਲੈ ਇਹ ਮੈਂ ਘੜ ਤੋਂ ਘੜ ਬੋਲ ਰਿਹਾ ਕਿ ਆਮ ਜਗਿਆਸੂਲੀ ਇੰਨਾਂ ਕ ਬਾਣੀ ਉਸ ਤੋਂ ਲਾਵਾ ਸਿੰਗਰ ਇਹ ਘੜ ਤੋਂ ਘੜ ਜ਼ਰੂਰੀ ਗਾਂ ਜਿੱਥੇ ਕੋਈ ਵੱਧਦਾ ਹੈ ਉਹਦੇ ਚਰਨਾਂ ਤੇ ਡੰਡਾਉ ਇਹ ਜਿਹੜੀ ਢਾਈ ਘੰਟੇ ਦੀ ਵੰਡੇ ਈ ਦਾਸ ਨੂੰ ਪੁੱਛਦੇ ਨੇ ਜੀ ਇਹਦੇ ਚੋਂ ਸਵੇਰ ਵੇਲੇ ਕਿੰਨਾ ਜ਼ਰੂਰੀ ਏ ਸਾਨੂੰ ਸਵੇਰੇ ਸਵੇਰੇ ਬੱਚੇ ਭੇਜਣੇ ਪੈਂਦੇ ਸਾਨੂੰ ਸਵੇਰੇ ਸਵੇਰੇ ਘਰ ਦਾ ਕੋਈ ਕੰਮ ਇ ਜਲਦੀ ਕਰਨਾ ਪੈਂਦਾ ਸਾਡਾ ਕਾਰੋਬਾਰ ਹੈ ਕੋ ਜਿਆਦਾ ਇੱਕ ਬੇੜੀ ਦੀ ਮਿਸਾਲ ਦਿੱਤੀ ਸੀ ਬੇੜੀ ਦੀ ਮਾਰੇ ਕਹਿੰਦੇ ਬੇੜੀ ਭਾਵੇਂ ਸਾਰੀ ਪਾਣੀ ਚ ਡੁੱਬੀ ਹੋਵੇ ਨਾ ਚਾਰ ਉਂਗਲਾਂ ਵੀ ਬਾਹਰ ਹੋਵੇ ਨਾ ਤੇ ਤਾਂ ਵੀ ਕਿਨਾਰੇ ਲਾ ਦਿੰਦੀ ਹੈ ਮਹਾਰਾਜ ਸਮਝੇ ਨਹੀਂ ਬੇਨਤੀ ਕੀਤੀ ਕਿ ਅੰਮ੍ਰਿਤ ਵੇਲੇ ਕਿੰਨਾ ਕੁ ਚੌਂਕੜਾ ਹੋਵੇ ਘੜ ਤੋਂ ਘਟ ਅੰਮ੍ਰਿਤ ਵੇਲੇ ਘਰ ਦੀ ਕਿਰਤ ਦੁਕਾਨ ਦੀ ਕਿਰਤ ਧੰਦਾ ਜਾਂ ਕੋਈ ਹੋਰ ਕਾਰੋਬਾਰ ਜਾਂ ਹੋਰ ਦੁਨਿਆਵੀ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਕਿੰਨਾ ਕੁ ਸਮਾਂ ਜ਼ਰੂਰੀ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਸਿੱਖ ਬਹੁਤ ਬਿਜ਼ੀ ਇਹ ਮੈਂ ਘੱਟ ਤੋਂ ਘੱਟ ਕਹਿ ਰਿਹਾ ਜੀ ਜਿਹੜੇ ਅੱਗੇ ਵੱਧ ਗਏ ਉਹ ਨਾ ਕਿਤੇ ਉਹ ਆਪਣੇ ਤੇ ਹੀ ਰਹਿ ਜੋ ਗਏ ਘਟ ਤੋਂ ਘਟ ਵਾਲੇ ਨੂੰ ਮੈਂ ਕਿਹਾ ਗੁਰੂ ਅਮਰਦਾਸ ਜੀ ਕਹਿੰਦੇ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਘਟ ਤੋਂ ਘਟ ਕਿੰਨੇ ਸਮਾਂ ਜ਼ਰੂਰੀ ਫਿਰ ਅਸੀਂ ਕਿਰਤ ਤੇ ਮੇਰੇ ਮਹਾਰਾਜ ਜੀ ਕਹਿੰਦੇ ਗੁਰੂ ਦਾ ਸਿੱਖ ਜਿਹੜਾ ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ ਜਿਹੜੀਆਂ ਉਹ ਵੀ ਚੌਂਕੜਾ ਮਾਰ ਕੇ ਗੁਰੂ ਦੇ ਲੇਖੇ ਲਾ ਦਵੇ ਪਾਰ ਉਤਾਰਾ ਉਹਦਾ ਵੀ ਹੋ ਜਾਂਦਾ ਚਾਰ ਘੜੀਆਂ ਇੱਕ ਘੜੀ ਕਿੰਨੇ ਮਿੰਟ ਦੀ ਬੋਲੋ ਟ੍ਰੈਂਡ ਹੋ ਗਏ ਤੁਸੀਂ ਤੇ ਹੁਣ ਹਰ ਵੀਰਵਾਰ ਸੰਗਤ ਕਰਕੇ ਇੱਕ ਘੜੀ 24 ਮਿੰਟ ਦੀ 24 2 48 48 2 96 96 ਮਿੰਟ ਡੇਢ ਘੰਟੇ ਤੋਂ 6 ਮਿੰਟ ਉੱਤੇ ਹੋ ਗਏ ਹੁਣ ਤੁਸੀਂ ਆਪੇਂ ਦਾ ਜਾ ਲਾ ਲਓ ਜਿਹੜੇ ਅੱਗੇ ਹੀ ਜਿਆਦਾ ਕਿਰਪਾ ਹੈ ਉਹ ਉੱਥੇ ਰੱਖੋ ਨਹੀਂ ਤੇ ਇੰਨੀ ਹਾਜ਼ਰੀ ਅੰਮ੍ਰਿਤ ਵੇਲੇ ਤੋਂ ਬਾਅਦ ਕੋਸ਼ਿਸ਼ ਕਰੋ ਫਿਰ ਦੁਨਿਆਵੀ ਕਾਰਜ ਸ਼ੁਰੂ ਹੋਣ ਬਾਕੀ ਦਾ ਜਿਹੜਾ ਬੋਲਿਆ ਜਨੇ ਸੁਮਨੀ ਸਾਹਿਬ ਫਿਰ ਰਹਿਰਾਸ ਸਾਹਿਬ ਸੋਹਿਲਾ ਸਾਹਿਬ ਪਾ ਕੇ ਸਿਮਰਨ ਪਾ ਕੇ ਸਹਿਜ ਪੜਾਂ ਅੰਗ ਪਾ ਕੇ ਪੂਰੇ ਕਰ ਲਓ ਪਰ ਜਿਹੜੀ ਇਹ ਢਾਈ ਘੰਟੇ ਚੋ ਗੁਰੂ ਅਮਰਦਾਸ ਜੀ ਦਾ ਬਚਨ ਇਤਿਹਾਸ ਵਿੱਚੋਂ ਮਿਲਦਾ ਹੈ ਉਹ ਤਕਰੀਬਨ ਡੇਢ ਘੰਟਾ ਕਹਿੰਦੇ ਅੰਮ੍ਰਿਤ ਵੇਲੇ ਦਾ ਗੁਰੂ ਦੇ ਚਰਨਾਂ ਵਿੱਚ ਚੌਂਕੜਾ ਲੱਗੇ ਆਖੋ ਸਤਨਾਮ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਗੇ ਕਹਿੰਦੇ ਜੇ ਦਿਨ ਦੇ ਸਮੇ ਬਾਦਸ਼ਾਹ ਬਣਨਾ ਚਾਹਨ ਹੈ ਤੇ ਅੰਮ੍ਰਿਤ ਵੇਲੇ ਉਸ ਬਾਦਸ਼ਾਹ ਦੇ ਚਰਨਾਂ 'ਚ ਜੁੜ ਜਾ ਆਖੋ ਸਤਨਾਮ ਇਹ ਕਈ ਪੁੱਛਦੇ ਮੈਂ ਤਾਂ ਬੋਲਿਆ ਕਿ ਰੋਜ ਦੇ ਨਿਯਮ ਵਿੱਚ ਅੰਮ੍ਰਿਤ ਵੇਲੇ ਦੀ ਗਿਣਤੀ ਕਿੰਨੀ ਕਾਣੀ ਚਾਹੀਦੀ ਏ ਘੱਟ ਤੋਂ ਘੱਟ 4 ਘੜੀਆਂ 96 ਮਿੰਟ ਹਾਂਜੀ ਇਹ ਹੈ ਵਕਤ ਅਜੀਨ ਨਿਤ ਨਿਤ ਰੱਖ ਔਰ ਈਹ ਵਕਤ ਦੀਨ ਨਾਇ ਇੱਕ ਨਿਤ ਰਖ ਪ੍ਰਤਾਪ